ਜਦੋਂ ਯੂ ਐਸ ਦਾ ਵੀਜ਼ਾ ਤੁਸੀਂ ਅਪਲਾਈ ਕਰਦੇ ਹੋ ਤਾਂ ਉਸ ਦੇ ਵਿੱਚ ਕੋਈ ਤੁਹਾਨੂੰ ਪਹਿਲਾਂ ਨਹੀਂ ਕੁਝ ਲਾਉਣਾ ਪੈਂਦਾ, ਸਿਰਫ ਤੁਸੀਂ ਆਪਣੇ ਡਾਕੂਮੈਂਟਸ ਲਾਉਣੇ ਆ, ਆਪਣੇ ਜੀ ਐਸ ਟੀ ਨੰਬਰ ਲਾਤਾ, ਪੈਨ ਕਾਰਡ ਲਾਤਾ, ਜਿਹੜਾ ਡੀ ਐਨ ਇੱਕ ਸੌ ਸੱਠ ਕਿਹੜਾ ਫਾਰਮ ਹੁੰਦਾ ਹੈ, ਹਾਂ, ਉਹ ਭਰ ਲੈਣਾ।
ਡੀ ਐਸ ਇੱਕ ਸੌ ਸੱਠ।
ਉਸ ਤੋਂ ਬਾਅਦ ਤੁਹਾਨੂੰ ਉੱਥੇ ਨਾਲ ਲੈ ਕੇ ਕੁਝ ਜਾਣ ਦੀ ਲੋੜ ਨਹੀਂ।
ਦੇਖੋ, ਨਾਲ ਲੈ ਕੇ ਜਾਣ ਦੀ ਕੋਈ ਲੋੜ ਨਹੀਂ, ਲੇਕਿਨ ਤੁਸੀਂ ਆਪ ਦੀ ਫਾਈਲ ਕੈਰੀ ਕਰ ਸਕਦੇ ਹੋ।
ਹੂੰ
ਤੁਸੀਂ ਉੱਥੇ ਅੰਦਰ ਕੀ ਨਹੀਂ ਲਿਜਾ ਸਕਦੇ? ਮੋਬਾਈਲਸ ਨਹੀਂ ਲਿਜਾ ਸਕਦੇ, ਇਲੈਕਟ੍ਰੋਨਿਕਸ ਨਹੀਂ ਲਿਜਾ ਸਕਦੇ, ਗੈਜਟਸ ਨਹੀਂ ਜਾ ਸਕਦੇ, ਤੁਹਾਡੇ ਕੋਈ ਚੀਜ਼ਾਂ ਨਹੀਂ ਜਾ ਸਕਦੀਆਂ। ਬਟ ਜੇ ਤੁਸੀਂ ਹੁਣ ਆਪਣੇ ਡੀਐਸ ਦੇ ਵਿੱਚ ਕਿਹਾ ਕਿ ਤੁਹਾਡੇ ਕੋਲ ਇੰਨੇ ਪੈਸਾ ਹੈਗਾ, ਜੇ ਉਹ ਵੈਰੀਫਾਈ ਕਰ ਲੈਣ, ਤੁਹਾਡੇ ਕੋਲ ਕਾਗਜ਼ ਹੈਗਾ ਉਹਨੂੰ ਸਪੋਰਟ ਕਰਨ ਨੂੰ, ਤੁਸੀਂ ਦਿਖਾ ਸਕਦੇ ਹੋ ਵੀ ਯਾਰ this is my document ਹੈ, ਮੇਰੀ ਬੈਂਕ ਸਟੇਟਮੈਂਟ ਹੈ, ਮੇਰਾ ਸਰਟੀਫਿਕੇਟ ਹੈ, ਵੈਰੀਫਾਈ। ਹੁਣ ਮੈਂ ਇੱਕ ਖਬਰ ਸੁਣੀ ਹੈ, ਬੱਚੇ ਵੀ ਧਿਆਨ ਦੇਣ ਕਿ ਇਹ ਖਬਰ ਬੜੀ ਟਰੂ ਔਰ ਜੈਨੂਅਨ ਹੈ। ਸੱਤ ਬੱਚੇ ਇੱਕ ਲਾਈਨ ਦੇ ਵਿੱਚ ਇੰਟਰਵਿਊ ਹੋਇਆ ਉਹਨਾਂ ਦਾ ਯੂ ਐਸ ਐਮਬੈਸੀ 'ਚ, ਸੱਤੋਂ ਦੇ ਸੱਤਿਆਂ ਨੂੰ ਇੰਟਰਵਿਊ ਤੋਂ ਬਾਅਦ ਤਿਹਾੜ ਜੇਲ੍ਹ ਭੇਜ ਦਿੱਤਾ ਗਿਆ।
ਹੂੰ ਬਿਲਕੁਲ ਸੱਚ ਹੈ ਇਹ, ਆਪਾਂ ਚਲੋ ਨਾਂ ਨਹੀਂ ਲੈਣਾ। ਇਹ ਇਦਾਂ ਹੋਇਆ ਸੀ ਵੀ ਸੱਤ ਬੱਚੇ ਜਿਹੜੇ ਆ ਉਹ ਇੰਟਰਵਿਊ ਦੇਣ ਗਏ, ਉਹ ਕੰਸਲਟੈਂਟ ਨੇ ਜਿਹੜੀ ਫੰਡਿੰਗ ਲਾਈ ਸਭ ਦੀ ਸੇਮ ਲਾਤੀ,
ਫੰਡਿੰਗ ਸੇਮ ਲਾਤੀ, ਉਹਨਾਂ ਦੀ ਡਿਗਰੀਜ਼ ਤਾਂ ਗਲਤ ਬਣਾਤੀਆਂ।
ਹੂੰ ਹੂੰ
ਵੀ ਡਿਗਰੀਜ਼ ਵੀ ਤੁਸੀਂ ਬਣਾ ਰਹੇ ਹੋ, ਫੰਡਿੰਗ ਵੀ ਗਲਤ ਆ ਰਹੇ ਹੋ, ਤੁਸੀਂ ਕੀ ਸੋਚਦੇ ਹੋ ਯੂ ਐਸ ਨੂੰ ਪਤਾ ਨਹੀਂ ਲੱਗੇਗਾ?
ਹੂੰ
ਫੰਡਿੰਗ ਦੇ ਨਾਂ ਤੋਂ ਤੁਸੀਂ ਪੈਸੇ ਲੈ ਲਏ ਹੋਣੇ, ਫੰਡਿੰਗ ਤੁਸੀਂ ਗਲਤ ਲਾਤੀ ਕਿ ਯੂ ਐਸ ਐਮਬੈਸੀ ਨੂੰ ਪਤਾ ਨਹੀਂ ਚੱਲ ਰਿਹਾ, ਉਹ ਟਰੈਕ ਨਹੀਂ ਕਰਦੇ। ਉਹ ਤੁਹਾਡੇ ਫੋਨ ਤੱਕ ਨੂੰ ਟਰੈਕ ਕਰਦੇ ਆ, ਤੁਹਾਡੇ ਸੋਸ਼ਲ ਮੀਡੀਆ ਨੂੰ ਟਰੈਕ ਕਰਦੇ ਆ। ਪਹਿਲੀ ਐਮਬੈਸੀ ਹੈ ਜਿਹੜਾ ਸੋਸ਼ਲ ਮੀਡੀਆ ਆਈਡੀ ਲੈਂਦੀ ਹੈ ਕਿ ਨਹੀਂ? ਹੁਣ ਤੁਸੀਂ ਇੱਕ ਦਿਨ ਦੇ ਵਿੱਚ ਹੀ ਸਾਰਾ ਕੁਝ ਸੋਸ਼ਲ ਮੀਡੀਆ ਦੇ ਵਿੱਚ ਬਣਾ ਲਓ, ਤੁਸੀਂ ਪਾ ਲਓ। ਇਹ ਬਹੁਤ ਵੱਡੀ ਟੈਕਨੀਕ ਹੈ ਜਿਹੜੀ ਮੈਂ ਤੁਹਾਨੂੰ ਦੱਸਣ ਲੱਗਾ।
ਹੂੰ
ਜਦੋਂ ਯੂ ਐਸ ਦੇ ਵਿੱਚ ਤੁਸੀਂ ਆਪ ਦਾ ਵੀਜ਼ਾ ਅਪਲਾਈ ਕਰਦੇ ਹੋ, ਯੂ ਐਸ ਵਾਲੇ ਤੁਹਾਡਾ ਸੋਸ਼ਲ ਮੀਡੀਆ ਆਈਡੀ ਅਕਾਊਂਟ ਲੈਂਦੇ ਨੇ, ਉਹਦੇ ਵਿੱਚੋਂ ਟਰੈਕ ਕਰ ਲੈਂਦੇ ਆ ਵੀ ਤੁਸੀਂ ਕਿਸ ਲੈਵਲ ਦੇ ਬੰਦੇ ਹੋ, ਜੋ ਤੁਸੀਂ ਡੀਐਸ ਦੇ ਵਿੱਚ ਬੋਲ ਰਹੇ ਹੋ ਕੀ ਉਹ ਸੱਚ ਹੈ ਕਿ ਨਹੀਂ। ਤੁਹਾਡੇ ਸੋਸ਼ਲ ਮੀਡੀਆ ਅਕਾਊਂਟ ਤੋਂ ਤੁਹਾਡੇ ਫਰੈਂਡਸ ਪਤਾ ਲੱਗ ਜਾਂਦੇ ਆ, ਤੁਹਾਡਾ ਸਰਕਲ ਪਤਾ ਲੱਗ ਜਾਂਦਾ, ਤੁਹਾਡਾ ਪੈਸਾ ਪਤਾ ਲੱਗ ਜਾਂਦਾ, ਤੁਹਾਡੀ ਟਰੈਵਲਿੰਗ ਪਤਾ ਲੱਗ ਜਾਂਦੀ ਹੈ। ਜੇ ਤੁਸੀਂ ਬੋਲੋ ਅਸੀਂ ਤਾਂ ਬਹੁਤ ਘੁੰਮੇ ਆ, ਉਹ ਤੁਹਾਡੇ ਸੋਸ਼ਲ ਮੀਡੀਆ 'ਚ ਪਤਾ ਲੱਗ ਜਾਏਗਾ। ਤੁਹਾਡੇ ਘਰ ਦੇ ਹਾਲਾਤ ਕੀ ਨੇ, ਤੁਹਾਡਾ ਬੈਂਕ ਬੈਲੈਂਸ ਕੀ ਬੋਲਦਾ, ਕਿੰਨਾ I T R ਤੋਂ ਤੁਸੀਂ ਕਿੰਨਾ ਕੁ ਝੂਠ ਬੋਲੋਗੇ। ਲੈ ਦੇ ਕੇ ਬੰਦਾ ਸੱਤ ਅੱਠ ਲੱਖ ਦੀ I T R ਭਰਦਾ, ਹੁਣ ਅੱਠ ਲੱਖ ਦੀ I T R ਭਰਨੀ, ਉਹਨਾਂ ਨੇ ਵੀਜ਼ਾ ਸੋਚ ਕੇ ਹੀ ਦੇਣਾ ਵੀ ਬਈ ਚਾਲੀ ਪੰਜਾਹ ਹਜ਼ਾਰ ਰੁਪਇਆ ਤਾਂ ਸੱਠ ਹਜ਼ਾਰ ਰੁਪਇਆ ਤਾਂ ਇਹਨੂੰ ਬਚਦਾ ਆ। ਹੁਣ ਇਹ ਪੰਜਾਹ ਸੱਠ ਹਜ਼ਾਰ ਰੁਪਇਆ ਕਮਾਉਣ ਵਾਲਾ ਬੰਦਾ ਜਿਹਦਾ ਘਰ ਦਾ ਖਰਚਾ ਮਹੀਨੇ ਦਾ ਪੰਜਾਹ ਸੱਠ ਹਜ਼ਾਰ ਹੈ, ਕੀ ਅਮਰੀਕਾ ਜਾ ਸਕਦਾ ਹੈ? ਆਪਾਂ ਲੋਕੀ ਕਹਿੰਦੇ ਜੀ ਸਾਡੇ ਕੋਲੋਂ ਸਵਾਲ ਨਹੀਂ ਪੁੱਛੇ, ਸਾਨੂੰ ਪਤਾ ਨਹੀਂ ਲੱਗਿਆ। ਉਹ ਦਸ ਮਿੰਟ 'ਚ ਸਕਰੂਟਨਾਈਜ਼ ਔਰ ਸਕੈਨ ਕਰ ਲੈਂਦੇ ਆ। ਉਹਨਾਂ ਦੀ ਇੱਕ ਟੀਮ ਸਪੈਸ਼ਲਾਈਜ਼ਡ ਹੈ ਜਿਹੜੀ ਕਿ ਡੀਐਸ ਜਿੱਦਾਂ ਹੀ ਤੁਹਾਡਾ ਅਪਲੋਡ ਹੋਇਆ ਉਹਨੂੰ ਬਹੁਤ ਵਧੀਆ ਤਰੀਕੇ ਨਾਲ ਮੋਨੀਟਰ ਕਰ ਰਹੀ ਹੈ ਕਿ ਇਹਨੂੰ ਵੀਜ਼ਾ ਦੇਣਾ ਹੈ। ਪੰਜਾਹ ਪਰਸੈਂਟ ਮਨ ਉਹਨਾਂ ਦਾ ਉਸੇ ਟਾਈਮ ਬਣ ਜਾਂਦਾ ਕਿ ਵੀਜ਼ਾ ਦੇਣਾ ਕਿ ਨਹੀਂ ਦੇਣਾ। ਰੈਸਟ ਪੰਜਾਹ ਪਰਸੈਂਟ ਡਿਪੈਂਡ ਕਰਦਾ ਤੁਹਾਡੇ ਇੰਟਰਵਿਊ ਤੇ, ਤੁਸੀਂ ਅੰਦਰ ਜਾ ਕੇ ਕਿੱਦਾਂ ਆਪਣੇ ਆਪ ਨੂੰ ਬਿਹੇਵ ਕਰਦੇ ਹੋ, ਉਹਨਾਂ ਨੂੰ ਤੁਸੀਂ ਜੱਚਦੇ ਹੋ, ਉਹਨਾਂ ਦੀ ਕੰਟਰੀ ਲਈ ਬੈਨੀਫੀਸ਼ੀਅਲ ਹੋ ਕਿ ਨਹੀਂ। ਹਰ ਇੱਕ ਬੰਦਾ ਆਪਣਾ ਮਤਲਬ ਦੇਖਦਾ। ਤੁਸੀਂ ਆਪਣਾ ਮਤਲਬ ਦੇਖ ਰਹੇ ਹੋ, ਯੂ ਐਸ ਐਮਬੈਸੀ ਜਾ ਰਹੇ ਹੋ, ਕਿਉਂ ਜੀ? ਬਾਹਰ ਜਾਣਾ, ਪੈਸੇ ਕਮਾਣੇ, ਸੈਟਲ ਹੋਣਾ। ਕੀ ਯੂ ਐਸ ਐਮਬੈਸੀ ਇਹ ਚੀਜ਼ ਨਹੀਂ ਦੇਖ ਰਹੀ?
ਉਹ ਵੀ ਇਹੀ ਦੇਖ ਰਹੇ ਆ ਕਿ ਸਾਡੇ ਮੁਲਕ ਨੂੰ ਇਹ ਬੈਨੀਫੀਸ਼ੀਅਲ ਹੋਣਗੇ ਕਿ ਨਹੀਂ ਹੋਣਗੇ। ਬਾਡੀ ਲੈਂਗੁਏਜ, ਪੋਜ਼ਿਟਿਵਿਟੀ, ਨੈਗੇਟਿਵਿਟੀ, ਹਰ ਚੀਜ਼ ਨੂੰ ਚੈੱਕ ਕਰਕੇ ਫਿਰ ਵੀਜ਼ਾ ਗ੍ਰਾਂਟ ਹੁੰਦਾ ਹੈ। ਸੋ ਆਹ ਗੱਲਾਂ ਨੇ ਜਿਹੜੀ ਕਾਊਂਟ ਕਰਦੀਆਂ ਵੀ ਤੁਸੀਂ ਅੰਬੈਸੀ 'ਚ ਜਾਣਾ ਤੇ ਤੁਸੀਂ ਉਸ ਭੀੜ ਤੋਂ ਹਟ ਕੇ ਲੱਗੋ, ਡਿਫਰੈਂਟ ਲੱਗੋ। ਔਰ ਜਦੋਂ ਤੁਸੀਂ ਬਿਹੇਵ ਕਰੋ, ਗੱਲਬਾਤ ਕਰੋ, ਇਹਨੂੰ ਮੈਂ ਇੱਕ ਇੰਟਰਵਿਊ ਨਹੀਂ ਕਹਿੰਦਾ, ਇਹਨੂੰ ਮੈਂ ਇੱਕ ਸਾਈਕੋਲੋਜੀਕਲ ਟੈਸਟ ਕਹਿੰਦਾ। ਉਹ ਤੁਹਾਡੀ ਸਾਈਕੀ ਚੈੱਕ ਕਰਦੇ ਆ, ਕਿਉਂਕਿ ਤੁਸੀਂ ਇੰਟਰਵਿਊ ਤਾਂ ਹਿੰਦੀ 'ਚ ਵੀ ਦੇ ਸਕਦੇ ਹੋ, ਉਹ ਅੰਦਰ ਜਾ ਕੇ ਤੁਸੀਂ ਦੱਸ ਸਕਦੇ ਹੋ।
ਹੂੰ
ਪਹਿਲਾਂ ਤੁਸੀਂ ਤੁਹਾਨੂੰ ਟਰਾਂਸਲੇਟਰ ਮਿਲ ਜਾਂਦਾ ਸੀ, ਹੁਣ ਉਹਨਾਂ ਨੇ ਇਹ ਦੇਖਣਾ ਕਿ ਇਹ ਬੰਦਾ ਜਿਹੜਾ ਅੰਬੈਸੀ ਦੇ ਵਿੱਚ ਐਂਟਰ ਹੋਇਆ।
ਨਹੀਂ, ਹੁਣ ਟਰਾਂਸਲੇਟਰ ਨਹੀਂ ਮਿਲਦਾ
ਨਹੀਂ ਮਿਲਦਾ, ਨੱਬੇ ਪਰਸੈਂਟ ਨਹੀਂ ਮਿਲਦਾ।
ਤੇ ਫਿਰ ਹੁਣ ਫਿਰ ਕਿੱਦਾਂ ਹੋ ਸਕਦਾ?
ਅੰਦਰ ਜਾ ਕੇ ਦੱਸਣਾ ਪੈਂਦਾ, ਦੱਸ ਦੋਗੇ ਤੁਸੀਂ, ਠੀਕ ਹੈ, ਸੋ ਮਿਲ ਜਾਂਦਾ।
ਅੱਛਾ,
ਪਹਿਲਾਂ ਤਾਂ ਤੁਸੀਂ ਆਪਣੇ ਫਾਰਮ ਦੇ ਵਿੱਚ ਹੀ ਅਪਲੋਡ ਕਰ ਦਿੰਦੇ ਸੀਗੇ ਕਿ ਮੈਂ ਇੰਟਰਵਿਊ ਇੰਗਲਿਸ਼ 'ਚ ਦੇਣਾ ਹੈ, ਹਿੰਦੀ 'ਚ ਦੇਣਾ। ਹੁਣ ਉਹ ਆਪਸ਼ਨ ਖਤਮ ਹੈ। ਹੁਣ ਤੁਸੀਂ ਅੰਦਰ ਜਾਓਗੇ ਜਦੋਂ, ਬਾਇਓਮੈਟ੍ਰਿਕ ਦੋ ਟਾਈਪ ਦੇ ਹੁੰਦੇ ਆ, ਇੱਕ ਤੁਹਾਡੇ ਇੱਕ ਦਿਨ ਪਹਿਲਾਂ ਹੋ ਜਾਣਗੇ, ਦੋ ਦਿਨ ਪਹਿਲਾਂ, ਜੋ ਵੀ ਤੁਹਾਡੀ ਬਾਇਓਮੈਟ੍ਰਿਕ ਡੇਟ ਹੈ। ਨਹਿਰੂ ਪਲੇਸ ਜਿਹੜੇ ਹੋਣੇ ਆ ਦਿੱਲੀ ਦੇ ਵਿੱਚ, ਬੰਬੇ ਦੇ ਵਿੱਚ ਅਲੱਗ ਜਗ੍ਹਾ। ਬੰਬੇ ਦੇ ਵਿੱਚ ਤੇ ਬਾਇਓਮੈਟ੍ਰਿਕਸ ਦੀ ਔਰ ਐਮਬੈਸੀ ਦੋਨੋਂ ਸੇਮ ਜਗ੍ਹਾ, ਦਿੱਲੀ ਦੇ ਵਿੱਚ ਦੋਨੋਂ ਡਿਫਰੈਂਟ ਆ ਗਈਆਂ। ਕਲਕੱਤਾ ਦੇ ਵਿੱਚ ਵੀ ਤੁਸੀਂ ਕਹਿ ਸਕਦੇ ਹੋ ਸੇਮ ਹੈ। ਕਈ ਵਾਰੀ ਹੁਣ ਕੀ ਹੋ ਰਿਹਾ, ਬਾਇਓਮੈਟ੍ਰਿਕ ਦੀ ਡੇਟ ਕਿਤੇ ਮਿਲ ਰਹੀ ਹੈ ਤੇ ਇੰਟਰਵਿਊ ਕਿਤੇ ਹੋਰ ਹੋ ਰਿਹਾ। ਅਪਾਇੰਟਮੈਂਟਸ ਅਸੀਂ ਕਰਾ ਰਹੇ ਹਾਂ। ਜਿਹੜੀ ਵੀ ਜਿਹਨੂੰ ਵੀ ਅਪਾਇੰਟਮੈਂਟਸ ਦੀ ਦਿੱਕਤ ਆ ਰਹੀ ਹੈ ਵੀ ਯੂ ਐਸ ਦੇ ਵਿੱਚ ਅਪਾਇੰਟਮੈਂਟਸ ਨਹੀਂ ਮਿਲ ਰਹੀਆਂ, ਉਹ ਸਾਨੂੰ ਕੰਟੈਕਟ ਕਰ ਸਕਦਾ। ਯੂ ਐਸ ਦਾ ਵੀਜ਼ਾ ਲੈਣ ਦੇ ਕਈ ਟੈਕਨੀਕਸ ਔਰ ਕਈ ਇਦਾਂ ਦੇ ਤਰੀਕੇ ਆ। ਸਾਨੂੰ ਘੁੰਮਣ ਸਾਹਿਬ ਉਹ ਵੀ ਐਮਬੈਸੀ ਪਤਾ ਹੈ ਜਿੱਥੋਂ ਤੁਹਾਨੂੰ ਯੂ ਐਸ ਦਾ ਵੀਜ਼ਾ ਹੰਡਰਡ ਪਰਸੈਂਟ ਮਿਲਣਾ ਹੀ ਮਿਲਣਾ, ਔਰ ਉਹ ਇੰਡੀਆ ਦੇ ਵਿੱਚ ਨਹੀਂ ਹੈ।
ਉਹ ਕਿਹੜੀ ਆ, ਦੱਸ ਦਿਓ ਫਿਰ ਤੁਸੀਂ। ਦੱਸ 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 ਦੋ ਕਿ ਇਹਦਾ ਫਾਇਦਾ ਹੋ ਜੂ।
ਨਹੀਂ ਦੱਸ ਸਕਦੇ ਉਹ ਜਿਹੜਾ ਨਹੀਂ, ਉਹਦੇ ਵਿੱਚ ਗੱਲ ਇਹ ਹੈ ਵੀ ਫਿਰ ਅਸੀਂ ਕਿੱਥੇ ਜਾਵਾਂਗੇ। ਯੂ ਐਸ ਦਾ ਵੀਜ਼ਾ ਨੜਿੰਨਵੇਂ ਪਰਸੈਂਟ ਮੈਂ ਕਹਿ ਸਕਦਾ ਵੀ ਜੇ ਤੁਸੀਂ ਉਧਰੋਂ ਅਪਲਾਈ ਕਰੋ, ਜਗ੍ਹਾ ਤੁਹਾਨੂੰ ਦੱਸਾਂਗੇ ਜਦੋਂ ਆ ਕੇ ਤੁਸੀਂ ਮਿਲ ਕੇ ਜਾਓਗੇ ਸਾਨੂੰ ਜੈਨੂਇਨਟੀ, ਨਹੀਂ ਤਾਂ ਸਾਰੇ ਜਨਨ ਏਜੰਟਾਂ ਨੇ ਕੀ ਕਰਨਾ, ਉਹ ਉਹ ਰਸਤਾ ਵੀ ਬੰਦ ਕਰਾ ਦੇਣਾ, ਕਿਉਂਕਿ ਜਿੱਥੇ ਇੱਕ ਭੇਡ ਚਾਲ ਸ਼ੁਰੂ ਹੋ ਜਾਂਦੀ ਹੈ ਤੇ ਉੱਥੇ ਫਿਰ ਰਸਤੇ ਬੰਦ ਹੁੰਦੇ ਆ।
ਹੂੰ।
ਅਸੀਂ ਵੀਜ਼ੇ ਗ੍ਰਾਂਟ ਕਰਾਣੇ ਆ, ਕਿੱਥੋਂ ਗ੍ਰਾਂਟ ਹੁੰਦੇ ਆ? ਸਾਡੇ ਕੋਲ ਟੈਕਨੀਕ ਵਨ ਵੀ ਹੈਗੀ, ਟੈਕਨੀਕ ਟੂ ਵੀ ਹੈ, ਟੈਕਨੀਕ ਥ੍ਰੀ ਵੀ ਹੈ। ਮੋਰ ਓਵਰ ਬੱਚੇ ਨੇ ਜਾਂ ਬੀ ਵਨ ਬੀ ਟੂ ਵਾਲੇ ਜਿਹਨੇ ਵੀ ਜਾਣਾ, ਉਹਨੇ ਆਪਣੇ ਉੱਤੇ ਕੰਮ ਕਰਨਾ, ਹੋਰ ਕਿਸੇ ਦੇ ਨਹੀਂ। ਆਪਣੀ ਪਰਸਨੈਲਿਟੀ ਨੂੰ ਗਰੂਮ ਕਰੋ। ਜੇ ਤੁਹਾਡੀ ਪਰਸਨੈਲਿਟੀ ਗਰੂਮ ਹੋ ਰਹੀ ਹੈ, ਆਪ ਅੱਛੇ ਸੇ ਗਰੂਮ ਕਰ ਰਹੇ हैं, ਆਪਕੋ ਪਤਾ ਆਪਕਾ ਕੌਨਫੀਡੈਂਸ ਲੈਵਲ, ਜਦੋਂ ਬੰਦੇ ਦਾ ਕੌਨਫੀਡੈਂਸ ਲੈਵਲ ਹਾਰਟ ਲੈਵਲ ਤੋਂ ਉੱਪਰ ਚਲਾ ਜਾਂਦਾ ਹੈ, ਉਹ ਵੀਜ਼ਾ ਲੈ ਕੇ ਆਊਗਾ। ਉਸ ਕੌਨਫੀਡੈਂਸ ਲੈਵਲ ਨੂੰ ਲੈ ਕੇ ਆਉਣ ਵਾਸਤੇ ਹੀ ਅਸੀਂ ਤੁਹਾਨੂੰ ਤਿਆਰ ਅਪ ਕਰਦੇ ਹਾਂ, ਪੈਪ ਅਪ ਕਰਾਉਂਦੇ ਹਾਂ।